ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅੱਜ 25 ਨਵੰਬਰ ਨੂੰ ਕੋਵਿਡ ਦੀ ਸਥਿਤੀ ਇਸ ਪ੍ਰਕਾਰ ਹੈ। ਜ਼ਿਲ੍ਹੇ ਵਿੱਚ ਹੁਣ ਤੱਕ 1,88,821 ਕੋਵਿਡ ਦੇ ਸੈਂਪਲ ਲਏ ਗਏ, ਜਿਹਦੇ ਵਿੱਚੋਂ 1,81,028 ਜਿਹੜੇ ਹੈਗੇ ਉਹਨਾਂ ਦਾ ਰਿਜ਼ਲਟ ਨੈਗੇਟਿਵ ਆਇਆ ਤੇ 6847 ਦਾ ਪੋਜ਼ਿਟਿਵ ਆਇਆ। ਅੱਜ ਤੱਕ ਮਰੀਜ਼ਾਂ ਦੀ ਗਿਣਤੀ ਜਿਹੜੀ ਐਕਟਿਵ ਮਰੀਜ਼ਾਂ ਦੀ ਹੈ, ਉਹ ਜ਼ਿਲ੍ਹੇ ਦੇ ਵਿੱਚ 182 ਹੈ ਤੇ ਅੱਜ ਜਿਹੜੇ ਸੈਂਪਲਸ ਦਾ ਰਿਜ਼ਲਟ ਆਇਆ ਹੈ, ਉਹਦੇ ਵਿੱਚ 26 ਪੋਜ਼ਿਟਿਵ ਕੇਸ ਪਾਏ ਗਏ ਨੇ। ਇਸ ਤੋਂ ਇਲਾਵਾ ਪੰਜ ਹੌਟਸਪੌਟ ਨੇ ਜ਼ਿਲ੍ਹੇ ਦੇ ਵਿੱਚ। ਮੈਂ ਇਹ ਸਭ ਦੀ ਜਾਣਕਾਰੀ ਲਈ ਦੱਸਣਾ ਚਾਹੂੰਗੀ ਕਿ ਦੇਸ਼ ਦੇ ਹੋਰ ਕੁਝ ਸਟੇਟਸ ਦੇ ਵਿੱਚ, ਖਾਸ ਤੌਰ ਤੇ ਦਿੱਲੀ ਦੇ ਵਿੱਚ ਜਿਹੜੀ ਕੋਵਿਡ ਕੇਸਿਸ ਦੀ ਗਿਣਤੀ ਨੂੰ ਵੱਧਦੇ ਹੋਏ ਦੇਖਦੇ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਆਦੇਸ਼ ਦਿੱਤੇ ਨੇ ਕਿ ਜਿਹੜੀ ਮਾਸਕ ਹੈਗੇ ਆ, ਜਿਹੜਾ ਵੀ ਕੋਈ ਵਿਅਕਤੀ ਮਾਸਕ ਨਹੀਂ ਪਾਏਗਾ ਜਾਂ ਸਰਕਾਰ ਦੀ ਮਾਸਕ ਸੰਬੰਧੀ ਹਦਾਇਤਾਂ ਦੀ ਉਲੰਘਣਾ ਕਰੇਗਾ, ਉਹਦਾ ਜੋ ਪਹਿਲਾਂ ਫਾਈਨ 500 ਸੀ, ਉਹ ਡਬਲ ਕਰ ਦਿੱਤਾ ਜਾਏਗਾ 1000। ਤੇ ਇਸ ਦੇ ਨਾਲ ਹੀ ਜੋ ਨਾਈਟ ਕਰਫਿਊ ਦੇ ਬਾਰੇ ਵੀ ਆਰਡਰ ਹੋਏ ਨੇ, 1 ਦਸੰਬਰ ਤੋਂ ਲੈ ਕੇ 15 ਦਸੰਬਰ ਤੱਕ ਰਾਤ ਨੂੰ 10 ਵਜੇ ਤੋਂ ਸਵੇਰੇ 5 ਵਜੇ ਤੱਕ ਕਰਫਿਊ ਰਹੇਗਾ ਤੇ ਜਿਹੜੇ ਹੋਟਲ, ਰੈਸਟੋਰੈਂਟ ਜਾਂ ਮੈਰਿਜ ਪੈਲੇਸਿਸ ਨੇ, ਰਿਜ਼ੋਰਟਸ ਨੇ, ਇਹ 9:30 ਵਜੇ ਬੰਦ ਕਰ ਦਿੱਤੇ ਜਾਣਗੇ। ਇਸ ਸੰਬੰਧੀ ਜਿਹੜੀਆਂ ਡਿਟੇਲ ਦੇ ਵਿੱਚ ਹਦਾਇਤਾਂ ਨੇ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਜਿਹੜੀਆਂ ਹੋਰ ਡਿਟੇਲਸ ਹੈਗੀਆਂ ਆ ਨਵੇਂ ਆਰਡਰਾਂ ਦੇ ਬਾਰੇ, ਉਹਨਾਂ ਨੂੰ ਮੈਂਸ਼ਨ ਕੀਤਾ ਜਾਏਗਾ। ਸੋ ਮੈਂ ਬੇਨਤੀ ਕਰਦੀ ਹਾਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਕਿ ਇਹਨਾਂ ਜਿਹੜੇ ਆਰਡਰਸ ਹੈ, ਇਹਨਾਂ ਦੀ ਪਾਲਣਾ ਕੀਤੀ ਜਾਵੇ, ਤਾਂ ਕਿ ਜੋ ਅਸੀਂ ਦੇਖ ਰਹੇ ਹਾਂ ਬਾਕੀ ਇਲਾਕਿਆਂ ਦੇ ਵਿੱਚ ਕੇਸਿਸ ਵੱਧ ਰਹੇ ਨੇ ਕੋਵਿਡ ਦੇ, ਅਸੀਂ ਆਪਣੇ ਆਸ-ਪਾਸ ਇਸ ਬਿਮਾਰੀ ਨੂੰ ਕੰਟਰੋਲ ਕਰ ਸਕੀਏ। ਉਹ ਅਸੀਂ ਤਾਂ ਹੀ ਕਰ ਸਕਾਂਗੇ ਜੇ ਅਸੀਂ ਜਦੋਂ ਵੀ ਬਾਹਰ ਨਿਕਲੀਏ, ਮਾਸਕ ਜ਼ਰੂਰ ਪਾਈਏ, ਆਪਣਾ ਹੈਂਡ ਹਾਈਜੀਨ ਫੋਲੋ ਕਰੀਏ, ਹੱਥ ਜਿਹੜੇ ਹੈ ਲਗਾਤਾਰ, ਜਦੋਂ ਵੀ ਆਪਾਂ ਕਿਸੇ ਵਸਤੂ ਨੂੰ ਹੱਥ ਲਗਾਉਂਦੇ ਹਾਂ, ਕਿਸੇ ਕਾਗਜ਼ ਪੱਤਰ ਨੂੰ ਜਾਂ ਬਾਹਰ ਜਾਂਦੇ ਹਾਂ, ਤਾਂ ਆਪਣੇ ਹੱਥ ਜ਼ਰੂਰ ਸੈਨੀਟਾਈਜ਼ ਕਰੀਏ ਜਾਂ ਧੋਂਦੇ ਰਹੀਏ। ਇਸ ਤੋਂ ਇਲਾਵਾ ਭੀੜ ਵਾਲੇ ਏਰੀਆਜ਼, ਜਿਹੜੇ ਮਾਰਕੀਟਸ ਹੈਗੇ ਆ ਜਾਂ ਹੋਰ ਕੁਝ ਕਰਾਊਡਡ ਪਲੇਸਿਸ ਹੈ, ਉਹਨਾਂ ਤੇ ਜਿੰਨਾ ਹੋ ਸਕੇ ਜਾਣਾ ਅਸੀਂ ਅਵੋਇਡ ਕਰੀਏ। ਇਸ ਤੋਂ ਇਲਾਵਾ ਜਿਹੜੀਆਂ ਟੈਸਟਿੰਗ ਦੀ ਗੱਲ ਕਰੀਏ ਤਾਂ ਤਕਰੀਬਨ ਡੇਲੀ ਹੁਸ਼ਿਆਰਪੁਰ ਦੇ ਵਿੱਚ 1600 ਤੋਂ 1700 ਜਿਹੜੇ RT-PCR test ਕੀਤੇ ਜਾ ਰਹੇ ਨੇ ਲਗਾਤਾਰ। ਇਸ ਦੇ ਵਿੱਚ ਅਸੀਂ ਜਿਹੜੇ ਸਕੂਲ, ਕਾਲਜਸ ਜਿਹੜੇ ਖੁੱਲ੍ਹ ਗਏ ਨੇ, ਇੰਸਟੀਚਿਊਟਸ ਖੁੱਲ੍ਹ ਗਏ ਨੇ, ਉਹਨਾਂ ਦੇ ਵਿੱਚ 100% ਸੈਂਪਲਿੰਗ ਕਰ ਰਹੇ ਹਾਂ, ਬਾਜ਼ਾਰਾਂ ਦੇ ਵਿੱਚ ਕਰ ਰਹੇ ਹਾਂ ਤੇ ਜਿੱਥੇ ਵੀ ਕੋਈ ਕਿਤੇ ਇਕੱਠ ਹੋ ਰਿਹਾ ਹੈਗਾ ਆ, ਕੋਈ ਸਮਾਗਮ ਹੋ ਰਿਹਾ ਹੈ, ਉੱਥੇ ਵੀ ਅਸੀਂ ਹੈਲਥ ਟੀਮਸ ਭੇਜ ਕੇ ਜਿਹੜੀ ਹੈ ਉਹ ਸੈਂਪਲਿੰਗ ਫ੍ਰੀ ਆਫ ਕਾਸਟ ਕਰ ਰਹੇ ਹਾਂ। ਸੋ ਇਹ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗੀ ਹੁਸ਼ਿਆਰਪੁਰ ਵਾਸੀਆਂ ਨੂੰ ਕਿ ਜਿਹੜੀ ਇਹ ਸਾਰੀਆਂ ਹੈਲਥ ਟੀਮਸ ਆ, ਇਹਨਾਂ ਦਾ ਸਹਿਯੋਗ ਕਰੋ, ਕਿਉਂਕਿ ਜਿਹੜਾ ਸੈਂਪਲ ਹੈ ਇਹ ਫ੍ਰੀ ਆਫ ਕਾਸਟ ਹੋ ਰਿਹਾ ਹੈ।
ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਹੁਣ ਜਿਹੜਾ ਮੈਂਡੇਟਰੀ ਕੁਆਰੰਟਾਈਨ ਹੁੰਦਾ ਸੀ 14 ਦਿਨ ਦਾ ਇੰਸਟੀਟਿਊਸ਼ਨਲ ਜਾਂ ਹਸਪੀਟਲ ਕੁਆਰੰਟਾਈਨ, ਉਹ ਵੀ ਨਹੀਂ ਹੈ। ਜੇਕਰ ਕੋਈ ਵੀ ਪੋਜ਼ਿਟਿਵ ਪਾਇਆ ਜਾਂਦਾ ਹੈ ਤਾਂ ਉਹ ਆਪਣੇ ਘਰ ਦੇ ਵਿੱਚ ਹੀ ਇਕਾਂਤਵਾਸ ਦੇ ਵਿੱਚ ਰਹਿੰਦਾ ਹੈ। ਇਸ ਲਈ ਟੈਸਟ ਕਰਾਉਣ ਦੇ ਵਿੱਚ ਬਿਲਕੁਲ ਕੋਈ ਨੁਕਸਾਨ ਨਹੀਂ ਹੈ, ਸਗੋਂ ਤੁਹਾਡਾ, ਤੁਹਾਡੇ ਪਰਿਵਾਰ ਦਾ, ਜੇ ਕੋਈ ਪਰਿਵਾਰ ਦੇ ਵਿੱਚ ਬਿਮਾਰ ਹੈ ਜਾਂ ਕੋਈ ਬਜ਼ੁਰਗ ਹੈ, ਬੱਚਾ ਹੈ, ਤਾਂ ਉਹਦੇ ਹੀ ਸਿਹਤ ਦੇ ਲਈ ਇਹ ਫਾਇਦੇਮੰਦ ਹੋਏਗਾ ਜੇਕਰ ਤੁਸੀਂ ਆਪਣਾ ਟੈਸਟ ਕਰਵਾਓ। ਸੋ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗੀ, ਐਡਵਾਈਸ ਕਰੂੰਗੀ ਕਿ ਕੋਵਿਡ ਨਾਲ ਸੰਬੰਧਿਤ ਜਿਹੜਾ ਬਿਹੇਵੀਅਰ ਹੈ, ਜਿਹਨੂੰ ਅਸੀਂ ਕੋਵਿਡ ਅਪਰੋਪਰੀਏਟ ਬਿਹੇਵੀਅਰ ਕਹਿੰਦੇ ਆ, ਉਹਨੂੰ ਜ਼ਰੂਰ ਫੋਲੋ ਕਰੀਏ, ਜਿਹਦੇ ਵਿੱਚ ਮਾਸਕ ਪਹਿਨਣਾ, ਹੱਥ ਧੋਣਾ ਤੇ ਸੋਸ਼ਲ ਡਿਸਟੈਂਸਿੰਗ ਫੋਲੋ ਕਰਨਾ, ਇਹ ਲਾਜ਼ਮੀ ਹੈ। Thank you.